ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ ਹੈ? ਆਸ ਕਰਦੇ ਤੁਸੀਂ ਸਭ ਠੀਕ ਠਾਕ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਦਲਜੀਤ ਐਂਡ ਕੁਕਿੰਗ Vlog ਵਿੱਚ ਤੇ ਚੈਨਲ। ਫਰੈਂਡ, ਅੱਜ ਤੁਹਾਡੇ ਨਾਲ ਸ਼ੁਰੂ ਕਰਦੇ ਅਸੀਂ ਆਪਣੀ Daily routine ਮਾਰਨਿੰਗ ਦੀ, ਸਾਡੇ ਪਿੰਡਾਂ ਦੀ ਲਾਈਫ, ਤੇ ਸਾਡੀ ਵੀਡੀਓ ਤੇ ਬਣੇ ਰਹੋ ਤੇ ਦੇਖਿਓ ਸਾਡੀ ਵੀਡੀਓ। ਧੰਨਵਾਦ ਤੁਹਾਡਾ ਬਹੁਤ ਸਾਰਾ। ਹੈਲੋ, ਤੁਹਾਨੂੰ ਇੱਕ ਨਾ ਮੈਂ ਗੱਲ ਦੱਸਦੀ ਹਾਂ, ਧਿਆਨ ਨਾਲ ਸੁਣਿਓ। ਸਾਡੀ ਜਿਹੜੀ ਆ ਮੱਝ ਹੈ ਨਾ, ਬੜੇ ਚਿਰ ਦੀ ਅੜਿੰਗਣ ਡਈ, ਬਹੁਤ ਜ਼ਿਆਦਾ ਆਵਾਜ਼ 'ਚ ਅੜਿੰਗਣ ਡਈ। ਅੰਦਰ ਬੈਠੇ ਆ ਤੇ ਭਲਾ ਕਿਉਂ ਅੜਿੰਗਣ ਡਈ ਤਾਂ ਮੈਂ ਤੁਹਾਨੂੰ ਰੀਜ਼ਨ ਦੱਸਦੀ ਹਾਂ। ਇਹ ਉੱਠ ਗਏ ਸੀ, ਇਹ ਉੱਠ ਕੇ ਨਾ ਵਾਸ਼ਰੂਮ ਜਾ ਕੇ ਚਲੇ ਗਏ ਤੇ ਇਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਮੇਰਾ ਮਾਲਕ ਉੱਠ ਖਲੋਤਾ ਹੈ ਤੇ ਹੁਣ ਸਾਡੇ ਕੋਲ ਆਵੇ। ਦੇਖਿਓ, ਇਹ ਆਪਣੇ ਵੱਲੋਂ ਗੁਰਭੇਜ ਨੂੰ ਆਵਾਜ਼ਾਂ ਮਾਰਦੀ ਹੈ ਕਿ ਆ ਤੇ ਸਾਨੂੰ ਪੱਠੇ ਪਾ ਤੇ ਮੈਨੂੰ ਚੋ। ਟਾਈਮ ਹੋ ਗਿਆ ਸਵੇਰ ਦਾ 7:30 ਵਜੇ। ਤਾਂ ਦੇਖਿਓ, ਇੱਦਾਂ ਤੁਹਾਨੂੰ ਮੈਂ ਦੱਸਦੀ ਜਦੋਂ ਆਵਾਜ਼ਾਂ ਮਾਰੇਗੀ ਤੇ ਗੁਰਭੇਜ ਨੇ ਲੰਘ ਜਾਣਾ, ਇਹਨਾਂ ਨੇ ਫਿਰ ਆਵਾਜ਼ਾਂ ਮਾਰ ਕੇ ਸੱਦਣਾ। ਜੇ ਉਹ ਬਾਹਰ ਚਲੇ ਜਾਂਦੇ ਆ ਤੇ ਫਿਰ ਵੀ ਸੱਦਦੇ ਆ। ਦੇਖਿਓ ਨਾ। ਫਿਰ ਨਹੀਂ ਅੜਿੰਗੀ ਨਹੀਂ ਵੀ, ਤੁਸੀਂ ਲੰਘ ਜਾਓ। ਦੇਖਿਓ, ਦੇਖਿਆ ਮੈਨੂੰ ਨਹੀਂ ਵੇਖ ਕੇ ਅੜਿੰਗਣਾ। ਮੈਂ ਕਿਹੜੀ ਵਿਚਾਰੀ ਦੀ ਸੇਵਾ ਕਰਦੀ ਹਾਂ। ਇੱਧਰ ਖੋਲਣ ਵਾਲਾ ਬਾਹਰ ਚਲ ਜਾਇਓ। ਦੇਖਿਓ, ਗੁਰਭੇਜ ਬਾਹਰ ਚਲਾ ਗਿਆ। ਚੱਲ ਹੁਣ ਮੈਂ ਦਿਖਾਉਂਦੀ ਹਾਂ। ਵਿਚਾਰੀ ਜਾਨਵਰ ਵੀ ਆਪਣੇ ਨਾਲ ਮੋਹ ਕਰਦਾ ਹੈ, ਆਪਾਂ ਨੂੰ ਨਹੀਂ ਹੈਗਾ ਇਹਨਾਂ ਦਾ ਵੀ ਆਪਣੇ ਨਾਲ ਸਨੇਹ। ਸਾਡੇ ਨਾਲ ਨਹੀਂ, ਮੈਨੂੰ ਨਹੀਂ ਦੇਖ ਕੇ ਡਿੰਗੀ, ਮੈਂ ਬਾਹਰ ਆਈ ਹਾਂ। ਕੋਈ ਹੋਰ ਜੀ ਘਰ ਦਾ ਉਹ ਆ ਜੇ ਨਾ, ਗੁਰਭੇਜ ਨੇ ਇਹਨੇ ਆਵਾਜ਼ਾਂ ਮਾਰਨੀਆਂ। ਹੁਣ ਚਲੋ ਇਹਨੂੰ ਪਾਉਂਦੇ ਨੇ ਪੱਠੇ ਤੇ ਨਾਲੇ ਇਹਨਾਂ ਨੂੰ ਕਰਦੇ ਨੇ ਸੇਵਾ। ਆ ਜਾਓ, ਵਿਚਾਰੀਆਂ ਦੇਖਦੀਆਂ ਗੇਟ ਵੱਲ, ਆ ਜਾਓ, ਵੇਖਦੀ ਆ। ਵੇਖਿਆ, ਮੈਨੂੰ ਨਹੀਂ ਦੇਖ ਕੇ ਡਿੰਗਦੀ, ਮੈਨੂੰ ਨਹੀਂ ਦੇਖ ਕੇ ਡਿੰਗਦੀ। ਚਲੋ ਤੇ ਹੁਣ ਆਪਾਂ ਕਰੀਏ ਸਾਫ ਸਫਾਈ, ਨਾਲੇ ਸੁੱਟੀਏ ਗੋਹਾ, ਇਕੱਠਾ ਕਰੀਏ, ਮੱਝਾਂ ਨੂੰ ਪੱਠੇ ਤੇ ਚੋਈਏ। ਤੇ ਆ ਵੇਖਿਓ, ਮੇਰੀ ਚੁੰਨੀ ਅੜ ਗਈ। ਨਹੀਂ ਰਹਿੰਦਾ, ਚੁੰਨੀ ਅੜ ਗਈ ਜੇ, ਦੇਖਿਓ ਲਾਇਓ। ਤੇ ਕੱਲ ਆਪਾਂ ਲਾਈਆਂ ਸਬਜ਼ੀਆਂ, ਇਹਦੀ ਵੀਡੀਓ ਨਹੀਂ ਬਣਾਈ ਆਪਾਂ, ਆਪ ਹੀ ਨਹੀਂ ਬਣਾਈ, ਕਿਉਂਕਿ ਅੱਗੇ ਆਪਾਂ ਬਣਾਈ ਸਬਜ਼ੀਆਂ ਤੁਹਾਡੀਆਂ ਹੁੰਦੀਆਂ ਨੇ ਐਤਕੀ
ਵੀਡੀਓ ਬਣੀ ਰਹਿ ਜਾਂਦੀ ਹੈ।
ਹਾਂ, ਤੇ ਐਤਕੀ ਦੇਖੋ ਲੱਗਦਾ ਤੇ ਹੈਗਾ। ਸਬਜ਼ੀਆਂ ਬੜੇ ਤਰੀਕੇ ਦੀਆਂ ਲਾਈਆਂ, ਬੜੀਆਂ ਲਾਈਆਂ। ਥੋੜੇ ਦਿਨਾਂ ਤੱਕ ਇਹਨਾਂ ਦੀ ਇੰਟਰੋਡਕਸ਼ਨ ਦਵਾਂਗੇ, ਕੀ ਕੀ ਲੱਗਾ ਤੇ ਕੀ ਕੀ ਹੋਇਆ।
ਹਾਂ, ਹਜੇ ਤੇ ਸਾਨੂੰ ਨਹੀਂ ਪਤਾ। ਚਲੋ ਠੀਕ ਹੈ, ਹੁਣ ਤੁਸੀਂ ਇਹਨਾਂ ਵਿਚਾਰੀਆਂ ਨੂੰ ਕਰੋ ਭੋੜੇ ਨਾਲ ਗੋਹਾ ਪਰੇ ਤੇ ਪਾਓ ਪੱਠੇ। ਤੇ ਵਿਚਾਰੀਆਂ ਨਾ ਬੜਾ ਚਿਰ ਦੀ ਵਿਚਾਰੀ ਉਡੀਕਣ ਡਈ, ਇਹਨੇ ਤੇ ਦੂਜੇ ਜੀਆਂ ਦਾ ਬਹਿਣਾ ਹੀ ਹੋਰ ਤਰ੍ਹਾਂ ਕੀਤਾ ਸੀ। ਇੱਧਰ ਹੁਣ ਮੈਂ ਵੀ ਲਾਵਾਂਗੀ ਝਾੜੂ। ਟਾਈਮ ਹੈ ਸਵੇਰ ਦਾ, ਰੂਟੀਨ ਚੱਲਦੀ ਪਈ ਹੈ ਸਵੇਰ ਦੀ। ਆਹ ਸਕੂਟਰੀ ਵੀ ਆਪਦੀ ਚਾਰਜ ਲਾ ਲਓ। ਮੈਂ ਲਾਵਾਂਗੀ ਵਿਹੜੇ, ਕਰਾਂਗੀ ਸਾਫ਼, ਝਾੜੂ ਲਾਵਾਂਗੀ। ਕੱਲ੍ਹ ਮੈਂ ਸਾਰੇ ਧੋਤੇ ਸੀ, ਦੇਖ ਲਓ ਕਿੰਨੇ ਸੋਹਣੇ ਲੱਗਦੇ ਆ ਧੁੱਪੇ ਵਿਹੜੇ। ਪਰ ਰਹਿੰਦੇ ਇੱਕ ਦੋ ਦਿਨ ਹੀ ਆ, ਧੋਂਦੀ ਤੇ ਰਹਿੰਦੀ ਆ, ਇਹ ਨਹੀਂ ਮੈਂ ਧੋਂਦੀ ਨਹੀਂ ਜਲਦੀ। ਤੇ ਧੋਂਦੀ ਨਹੀਂ, ਧੋਂਦੀ ਮੈਂ ਰਹਿੰਦੀ ਹਾਂ। ਧੁੱਪੇ ਵਿਹੜੇ ਮੈਂ ਕਿੱਡੇ ਸੋਹਣੇ ਲੱਗਦੇ ਨੇ। ਪਹਿਲਾਂ ਤਾਂ ਖਾਨੀ ਗੁਰਭੇਜ ਪਾਉਣ ਲੱਗਾ ਪੱਠੇ ਤੇ ਮੈਂ ਫਿਰ ਲੱਗੀ ਝਾੜੂ। ਡਿਊਟੀ ਸਾਡੀ ਸ਼ੁਰੂ ਹੋ ਜਾਂਦੀ ਹੈ ਤੇ ਦੁਪਹਿਰ ਦੇ 12-1 ਵੱਜ ਜਾਣੇ ਡਿਊਟੀ ਕਰਦਿਆਂ ਨੂੰ। ਚਲੋ ਕੋਈ ਨਹੀਂ, ਪਰਿਵਾਰ 'ਚ ਕੰਮ ਕਰਨੇ ਤੇ ਆਏ ਹੀ ਆਏ ਆ ਹਰੇਕ ਨੂੰ। ਆ ਦੇਖਿਓ, ਇਹ ਪੱਠਿਆਂ ਨੂੰ ਵੀ ਆਵਾਜ਼ਾਂ ਮਾਰਦੀਆਂ ਤੇ ਇਹ ਦੁੱਧ ਨੂੰ ਵੀ ਮਾਰਦੀਆਂ। ਫਿਰ ਪਾ ਰਹੇ ਆ ਪੱਠੇ ਤੇ ਇੱਥੇ ਨਿੱਕੀ ਮੀਮੋ ਦਿਖਾਨੇ ਆ। ਉਹ ਅੰਦਰ ਵੀ ਅਜੇ ਗੋਹਾ ਸਾਫ਼ ਕਰਨ ਵਾਲਾ ਪਿਆ ਸਾਡਾ। ਉੱਠੋ ਉੱਠੋ, ਸਟੈਂਡ ਅਪ ਹੋ ਜਾਓ। ਇਹਦੇ ਕੋਲ ਵਿਚਾਰੀ ਕੋਲ ਉੱਠਿਆ ਨਹੀਂ ਜਾਂਦਾ, ਪਤਾ ਨਹੀਂ ਕੀ ਗੱਲ ਹੈ। ਤੇ ਲਾਈਟ ਕਰ ਦਈਏ ਬੰਦ, ਲਾਈਟ ਦਾ ਤੇ ਅੰਦਰ ਡਰ ਹੀ ਹੈ, ਮੈਂ ਬਾਹਲੀ ਡਰਦੀ ਹਾਂ। ਥੋੜਾ ਪਾਇਓ ਪੱਠੇ ਕਿ ਫਿਰ ਖੁਰਲੀ ਤੋਂ ਬਾਹਰ ਹੀ ਸੁੱਟਦੀਆਂ ਐ। ਹੁਣ ਅਸੀਂ ਲਾਵਾਂਗੇ ਝਾੜੂ ਤੇ ਮੁੰਡਾ ਵੀ ਸਾਡਾ ਉੱਠ ਚੁੱਕਾ ਹੈ, ਤੁਹਾਨੂੰ ਦਿਖਾਨੇ ਆ, ਆ ਰਿਹਾ ਮੈਨੂੰ ਲੱਗਦਾ ਹੈ। ਵੇਖਿਆ, ਵੇਖਿਆ, ਮੁੰਡਾ ਵੀ ਸਾਡਾ ਉੱਠ ਚੁੱਕਾ। ਅੱਜ ਲਾਸਟ ਦਿਨ ਇਹਨੇ ਕੱਲ੍ਹ ਤੋਂ
ਇੱਧਰ ਅਸੀਂ ਲੱਗ ਗਏ ਸੀ ਗੋਹਾ ਇਕੱਠਾ ਕਰਨ ਇਹ ਪੌੜੇ ਨਾਲ, ਤੇ ਮੈਂ ਬਾਅਦ ਚ ਫੇਰਾਂਗੀ ਬੌਕਰ। ਤੁਸੀਂ ਦੇਖ ਸਕਦੇ ਜੇ ਸਾਰਾ ਸਵੇਰੇ ਸਵੇਰੇ, ਰਾਤ ਨੂੰ ਰਾਤ ਦਾ ਕਰ ਦਈਦਾ, ਦਿਨ ਨੂੰ ਦਿਨ ਦਾ। ਤੇ ਰਾਤ ਨੂੰ ਅਸੀਂ ਲੱਦਾਂਗੇ ਰੇਹੜੇ ਤੇ। ਆਹ ਦੇਖ ਸਕਦੇ ਜੇ ਸਾਰਾ ਇਹਨਾਂ ਨੂੰ ਪੌੜੇ ਨਾਲ ਇਕੱਠਾ ਕਰ ਦਿੰਦੇ ਤੇ ਮੈਂ ਮਗਰ ਮਗਰ ਦੇ।
3 ਮਹੀਨੇ ਹੋ ਗਏ, ਦਵਾਈ ਵੀ ਬੜੀ ਦਵਾਈ ਹੈ ਤੇ ਹੁਣ ਕਾਇਮ ਬਸ ਫੇਰ ਐਂ ਲੱਗਦਾ ਇਹਨੂੰ ਨੀ ਕੁਛ ਹੋਇਆ। ਤੇ ਖਾਣੇ ਇੱਕ ਵਾਰੀ ਡਾਕਟਰ ਕੋਲ।
ਇੱਥੇ ਫਰੈਂਡ, ਅਸੀਂ ਹੁਣ ਸਾਰਾ ਗੋਹਾ ਇਹਨਾਂ ਨੇ ਇਕੱਠਾ ਕਰ ਲਿਆ ਸੀ ਪੌੜੇ ਨਾਲ ਤੇ ਮੈਂ ਮਗਰੋਂ ਲਗਾਇਆ ਸੀ ਝਾੜੂ। ਇਹ ਸਵੇਰ ਸਵੇਰ ਦਾ ਟਾਈਮ ਹੁੰਦਾ ਹੈ, ਬਾਅਦ 'ਚੋਂ ਨਾ ਧੁੱਪ ਬਹੁਤ ਜ਼ਿਆਦਾ ਹੋ ਜਾਂਦੀ ਹੈ ਤੇ ਜਲਦੀ ਕੰਮ ਹੋ ਜੇ ਓਨਾ ਹੀ ਚੰਗਾ। ਜੇ ਫਿਰ ਵੀ ਅਸੀਂ ਲੇਟ ਹੋ ਜਾਂਦੇ ਹਾਂ, ਤਾਂ ਜੋ ਹਜੇ ਬੱਚੇ ਨੂੰ ਛੁੱਟੀਆਂ ਤੇ ਲੇਟ ਉੱਠੀਦਾ, ਇਸ ਨਾਲ ਥੋੜ੍ਹਾ ਜਿਹਾ ਕੰਮ ਲੇਟ ਹੋ ਜਾਂਦਾ। ਦੇਖੋ, ਮੱਝ ਨੇ ਸਿਰ ਚੱਕ ਕੇ ਮਾਰਿਆ ਪੱਠਿਆਂ 'ਤੇ ਤੇ ਪੱਠੇ ਬਾਹਰ, ਇਸ ਤਰ੍ਹਾਂ ਹੀ ਕਰਦੀਆਂ ਨੇ। ਤੇ ਹੁਣ ਅਸੀਂ ਇਕੱਠਾ ਕਰ ਲਿਆ ਇਹ ਪੌੜੇ ਨਾਲ ਇਹਨਾਂ ਨੇ ਗੋਹਾ ਤੇ ਮੈਂ ਮਗਰ ਹੀ ਲਗਾ ਦੂੰਗੀ ਝਾੜੂ। ਤੇ ਚੁੱਕਣਾ ਨਹੀਂ ਆ, ਚੁੱਕਣਾ ਅਸੀਂ ਸ਼ਾਮ ਨੂੰ ਜਦੋਂ ਇਹ ਪੱਠੇ ਲੈਣ ਜਾਣਗੇ, ਉਦੋਂ ਰੇਹੜੀ 'ਤੇ ਲੱਦ ਕੇ ਤੇ ਨਾਲ ਪੱਠੇ ਲੈ ਆਉਣਗੇ ਤੇ ਗੋਹਾ ਲਾ ਆਉਣਗੇ। ਇਸ ਤਰ੍ਹਾਂ ਹੀ ਸੇਮ ਸਾਡੀ ਰੂਟੀਨ ਹੁੰਦੀ ਹੈ। ਹੋਰ ਫਰੈਂਡ, ਤੁਸੀਂ ਸਾਡੀ ਵੀਡੀਓ ਦੇਖਦੇ ਤੇ ਉਸਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ। ਇੱਥੇ ਹੁਣ ਮੇਰੀ ਵਾਰੀ ਆ ਗਈ ਹੈ, ਕੱਟੀ ਦੇਖ ਰਹੀ ਹੈ। ਮੈਂ ਦਵਾ ਦਵ ਲਾ ਦਾਂ ਝਾੜੂ ਮੱਝਾਂ ਦੇ ਥੱਲਿਓਂ, ਇੰਨੇ ਨਾਲ ਮੇਰਾ ਮਾਂਜਾ ਜਿਹੜਾ ਦੱਬ ਲੈਣਾ ਪੈਰ ਨਾਲ, ਫਿਰ ਮਸਾਂ ਛੁਡਾਉਣਾ ਇਹਨਾਂ ਨੇ। ਆਹ ਦੇਖਿਓ, ਇਹ ਛੁਡਾਉਣਗੇ ਤੇ ਉਹ ਨਿਕਲ ਗਿਆ ਦਵਾ ਦਵ ਕਰਕੇ ਤੇ ਫਿਰ ਰਹਿ ਜਾਣੇ ਮੇਰੇ ਵਿਹੜੇ ਸੁੰਬਰਨੇ। ਮੈਂ ਓਨਾ ਚਿਰ ਵਿਹੜੇ ਸੁੰਬਰਨ ਲੱਗ ਜਾਣਾ ਤੇ ਇਹਨਾਂ ਨੇ ਇਹ ਮੱਝ 'ਚ ਚੋ ਲੈਣੀ ਹੈ, ਧਾਰ ਕੱਢ ਲੈਣੀ ਆ। ਤੇ ਇਹ ਹੁੰਦੀ ਹੈ ਸਾਡੇ ਪਿੰਡਾਂ ਵਾਲਿਆਂ ਦੀ ਸਵੇਰ ਸਵੇਰ ਦੀ Daily routine. ਤੁਹਾਨੂੰ ਕਿਵੇਂ ਦੀ ਲੱਗਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਜੇ ਸਾਡੀ ਵੀਡੀਓ ਵਧੀਆ ਲੱਗਦੀ ਹੈ ਤੇ ਸਾਨੂੰ ਇਹ ਵੀ ਦੱਸਿਆ ਕਰੋ। ਹੁਣ ਦੇਖਿਓ, ਇੱਥੇ ਮੈਂ ਨਾ ਗੋਹਾ ਇਕੱਠਾ ਕਰ ਦਿੱਤਾ ਹੈ ਸਾਰਾ ਤੇ ਇੰਨੇ ਨੂੰ ਸਾਡਾ ਸਵੇਰ ਦਾ ਕੰਮ ਜਿਹੜਾ ਇਹ ਮੱਝਾਂ ਵਾਲਾ, ਗੋਹੇ ਵਾਲਾ ਹੋ ਗਿਆ ਹੈ। ਧੁੱਪ ਦੇਖ ਲਓ, ਸਵੇਰੇ 7, 7:30 ਹੀ ਬਹੁਤ ਜ਼ਿਆਦਾ ਆ ਜਾਂਦੀ ਹੈ। ਮੌਸਮ ਠੀਕ ਹੈ, ਨਾ ਗਰਮੀ ਹੈ ਨਾ ਸਰਦੀ ਹੈ, ਬਹੁਤ ਸੋਹਣਾ ਮੌਸਮ ਹੈ। ਤੇ ਹੁਣ ਦੇਖਿਓ, ਇਹ ਚੋ ਲੈਣਗੇ ਮੱਝ, ਪੱਠੇ ਪਾ ਲਏ ਨੇ, ਹੱਥ ਨੂੰ ਵਾਸ਼ ਕਰਨ ਗਏ ਸੀ ਤੇ ਮੇਰਾ ਵਾਰੀ ਆ ਗਈ ਹੈ ਝਾੜੂ ਲਾਉਣ ਦੀ ਵਿਹੜਿਆਂ 'ਚ। ਅੱਜ ਲਾ ਲਾਂਗੀ ਫੁੱਲ ਝਾੜੂ ਨਾਲ ਝਾੜੂ, ਨਹੀਂ ਤਾਂ ਅਸੀਂ ਦੂਜੇ ਨਾਲ ਵੀ ਲਾ ਲੈਂਦੇ ਹਾਂ, ਪਰ ਇੱਥੇ ਫੁੱਲ ਝਾੜੂ ਨਾਲ ਹੀ ਲਾਵਾਂਗੇ। ਵਿਹੜੇ ਸਾਫ਼ ਕੀਤੇ ਨਾ ਤਾਂ ਕਰਕੇ, ਕੱਲ੍ਹ ਧੋਤੇ ਸੀ ਵਿਹੜੇ ਅਸੀਂ। ਹਾਂ, ਦੇਖਿਓ, ਸਾਫ਼ ਹੈ ਸਾਰੇ ਇੱਕਦਮ। ਤੇ ਹੁਣ ਆ ਗਏ ਮੇਨ ਘਰ ਦੇ ਵਿਹੜੇ ਜਿਹੜੇ ਤੇ ਹਵੇਲੀ ਸਾਰੀ ਹੋ ਗਈ ਹੈ ਸਾਫ਼।
ਤੇ ਆ ਗਏ ਹਾਂ ਘਰ ਦੇ ਵਿਹੜਿਆਂ ਵੱਲ। ਆ ਦੇਖ ਸਕਦੇ ਜੀ, ਕੈਮਰਾ ਮੈਂ ਲਾ ਲਿਆ ਸੀ ਦੂਰ ਕਿਉਂਕਿ ਬੇਟੇ ਨੇ ਨਹੀਂ ਸੀ ਫੜਿਆ ਤੇ ਇਹ ਚੋਣ ਲੱਗ ਪਈ ਮੱਝ, ਨਾਲੇ ਪਾਉਣ ਲੱਗੇ ਸੀ ਵੰਡ ਮੱਝਾਂ ਨੂੰ। ਤੇ ਮੈਂ ਫਿਰ ਲਾ ਕੇ ਝਾੜੂ ਤੇ ਮਿੰਟੋ ਮਿੰਟੀ ਸੁੰਬਰ ਦਾਂਗੇ ਵਿਹੜੇ। ਸਾਫ਼ ਹੀ ਹੈ, ਜ਼ਿਆਦਾ ਨਹੀਂ ਮਿਹਨਤ ਕਰਨੀ ਪਈ, ਥੋੜ੍ਹੀ ਕਰਨੀ ਪਈ ਹੈ, ਕਿਉਂਕਿ ਵਿਹੜੇ ਅੱਜ ਸਾਡੇ ਇਸ ਲਈ ਫੁੱਲ ਝਾੜੂ ਨਾਲ, ਜੇ ਜ਼ਿਆਦਾ ਗੰਦੇ ਹਨ ਫਿਰ ਅਸੀਂ ਮਾਂਜੇ ਨਾਲ ਲਾ ਲੈਂਦੇ ਹਾਂ। ਦੇਖ ਸਕਦੇ ਨਾ ਕਿੰਨਾ ਪਿਆਰਾ ਵਿਊ ਲੱਗਦਾ ਪਿਆ ਹੈ। ਬੇਸ਼ੱਕ ਕੈਮਰਾ ਪਿੱਛੇ ਜ਼ਿਆਦਾ ਲੱਗਾ ਹੈ, ਪਰ ਸਾਫ਼ ਆ ਰਹੀ ਹੈ ਵੀਡੀਓ। ਤਾਂ ਇਸ ਤਰ੍ਹਾਂ ਹੀ ਫਰੈਂਡ, ਤੁਹਾਨੂੰ ਅਸੀਂ ਆਪਣੇ ਡੇਲੀ ਲਾਈਫ ਨਾਲ ਮਿਲਦੇ ਰਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਮੈਂ ਦੁਬਾਰਾ ਫਿਰ ਕਹਿ ਰਹੀ ਹਾਂ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਇਸੇ ਤਰ੍ਹਾਂ ਹੀ ਮਿਲਦੇ ਆ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਨਾਲ। ਸਵੇਰੇ ਆ ਬਹੁਤ ਵਧੀਆ, ਜੇ ਅਸੀਂ ਟਾਈਮ ਨਾਲ ਕੰਮ ਕਰ ਲੈਂਦੇ ਹਾਂ ਤਾਂ ਜਲਦੀ ਫ੍ਰੀ ਹੋ ਜਾਂਦੇ ਹਾਂ, ਨਹੀਂ ਤੇ ਜੇ ਅਸੀਂ ਲੇਟ ਹੋ ਜਾਈਏ ਤਾਂ ਫਿਰ ਬਹੁਤ ਜ਼ਿਆਦਾ ਲੇਟ। ਫਿਰ ਵੀ ਨਾ 12, 1 ਲਾਸਟ ਤੇ ਪੋਚੇ ਲੱਗਦੇ ਨੇ। ਹਜੇ ਮੈਂ ਇਸ ਤੋਂ ਬਾਅਦ ਅੰਦਰਾਂ ਦਾ ਕਰਨਾ ਸੀ, ਰੋਟੀ ਪਾਣੀ, ਆਟਾ, ਬਰਤਨ ਚਾਹ ਵਾਲੇ, ਫਿਰ ਡਸਟਿੰਗ, ਝਾੜੂ, ਫਿਰ ਰੋਟੀ ਪਕਾਉਣੀ, ਫਿਰ ਬਰਤਨ ਸਾਫ਼ ਕਰਨੇ, ਗੈਸ ਸਾਫ਼ ਕਰਨੇ, ਲਾਸਟ ਤੇ ਪੋਚੇ। ਅੱਜ ਮਸ਼ੀਨ ਨਹੀਂ ਸੀ ਲਾਉਣੀ, ਇਸ ਕਰਕੇ ਕੱਪੜਿਆਂ ਦਾ ਕੰਮ ਰਹਿ ਗਿਆ ਸੀ। ਕੱਲ੍ਹ ਧੋਤੇ ਸੀ, ਅੱਜ ਨਹੀਂ ਸੀ ਹੈਗੇ ਇੱਕ ਅੱਧਾ ਸੂਟ ਹੀ, ਹੁਣ ਕੱਲ੍ਹ ਲਾਵਾਂਗੇ ਮਸ਼ੀਨ। ਤੇ ਇੱਧਰ ਮੈਂ ਇਸ ਤਰ੍ਹਾਂ ਦਵਾ ਦਵ ਸੁੰਬਰ ਲਾਂਗੀ ਵਿਹੜੇ ਵੀ। ਕੰਮ ਚੱਲੀ ਜਾਂਦਾ ਹੈ, ਮੁੱਕਦਾ ਤੇ ਹੈ ਨਹੀਂ ਸਾਰਾ ਦਿਨ, ਪਰ ਇਹ ਹੁਣ ਮੌਸਮ ਬਹੁਤ ਸੋਹਣਾ ਹੈ ਤੇ ਸਿਆਲ ਦੇ ਕੱਪੜੇ ਸਾਰੇ ਸਾਂਭ ਲਏ ਆ। ਇਸ ਤਰ੍ਹਾਂ ਕਰਕੇ ਨਾ ਫ੍ਰੀ ਥੋੜ੍ਹਾ ਜਲਦੀ, ਗਰਮੀਆਂ ਨੂੰ ਫਿਰ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ, ਉਦੋਂ ਹੋਰ ਜਲਦੀ ਫ੍ਰੀ ਹੋ ਜਾਈਦਾ ਹੈ। ਤਾਂ ਠੀਕ ਹੈ ਫਰੈਂਡ, ਮਿਲਦੇ ਆ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਨਾਲ। ਬਾਏ ਬਾਏ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਲਈ।